ਦੋ ਹਜ਼ਾਰ ਵੀਹ ਚ ਪੰਜਾਬ ਤੋਂ ਸ਼ੁਰੂ ਹੋਏ ਕਿਸਾਨ ਅੰਦੋਲਨ ਨੇ ਦਿੱਲੀ ਦੀਆਂ ਬਰੂਹਾਂ ਤੇ ਤਿੰਨ ਸੌ ਅਠੱਤਰ ਦਿਨ ਬੈਠ ਕੇ ਤਿੰਨ ਕਾਲੇ ਕਾਨੂੰਨ ਜਿਨ੍ਹਾਂ ਨੂੰ ਕਿਹਾ ਗਿਆ, ਉਹ ਵਾਪਸ ਕਰਵਾਏ। ਕੁਝ ਹੋਰ ਮੰਗਾਂ ਤੇ ਅਜੇ ਵੀ ਲਗਾਤਾਰ ਜਿਹੜਾ ਅੰਦੋਲਨ ਕਿਸਾਨਾਂ ਦਾ ਚੱਲ ਰਿਹਾ। ਪਰ ਕੀ ਉਹ ਕਾਲੇ ਕਾਨੂੰਨ ਵੀ ਕਿਸੇ ਹੋਰ ਰੂਪ ਦੇ ਵਿੱਚ ਆ ਰਹੇ ਨੇ, ਪਰੋਸੇ ਜਾ ਰਹੇ ਨੇ? ਬਿਲਕੁਲ। ਜੇਕਰ ਆਹੀ ਪੰਦਰਾਂ ਦਿਨ ਪਹਿਲਾਂ ਦੀ ਗਵਰਨਮੈਂਟ ਆਫ ਇੰਡੀਆ ਦੇ ਖੇਤੀਬਾੜੀ ਵਿਭਾਗ ਦੀ ਮੰਤਰਾਲੇ ਦੀ ਇੱਕ ਡਰਾਫਟ ਪਾਲਿਸੀ ਨੂੰ ਦੇਖਿਆ ਜਾਵੇ, ਖੇਤੀਬਾੜੀ ਨਾਲ ਸੰਬੰਧਿਤ ਮੰਡੀਕਰਨ ਬਾਰੇ ਜਿਹੜੀ ਇੱਕ ਡਰਾਫਟ ਪਾਲਿਸੀ ਹੈ, ਉਹਦਾ ਮਸੌਦਾ ਸਭ ਦੇ ਸਾਹਮਣੇ ਹੈ, ਸਭ ਨੂੰ ਸਟੇਟਾਂ ਨੂੰ ਭੇਜਿਆ ਜਾ ਚੁੱਕਿਆ ਹੈ। ਉਹਨੂੰ ਦੇਖਿਆ ਜਾਵੇ ਤਾਂ ਹੂਬਹੂ ਇਕੱਲਾ ਓਨਾ ਹੀ ਨਹੀਂ ਕਿ ਉਹ ਤਿੰਨੇ ਕਾਨੂੰਨ ਨੇ, ਬਲਕਿ ਹੋਰ ਬਹੁਤ ਚੀਜ਼ਾਂ ਨੇ ਜਿਹੜੀਆਂ ਉਹੀ ਲਾਗੂ ਹੋਣ ਜਾ ਰਹੀਆਂ ਨੇ। ਪ੍ਰੈਕਟੀਕਲੀ ਕੰਨ ਦੂਜੇ ਪਾਸੇ ਦੀ ਫੜਿਆ ਜਾ ਰਿਹਾ। ਔਰ ਨਾਲ ਦੀ ਨਾਲ ਇਹ ਕਿਹਾ ਜਾ ਗਿਆ ਸਟੇਟਾਂ ਨੂੰ ਕਿ ਤੁਸੀਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਆਪਣੇ ਸੁਝਾਅ ਭੇਜ ਦਿਓ ਇਸ ਪਾਲਿਸੀ ਨੂੰ ਬਿਹਤਰ ਬਣਾਉਣ ਦੇ ਵਾਸਤੇ। ਇਹ ਡਰਾਫਟ ਪਾਲਿਸੀ ਕਦੋਂ ਦੀ ਹੈ? ਜਿਹੜੀ ਨਵੰਬਰ ਦੋ ਹਜ਼ਾਰ ਚੌਵੀ ਦੀ। ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਇਹਦਾ ਮਤਲਬ ਕੀ ਹੈ? ਪੰਦਰਾਂ ਦਿਨ ਹੋ ਚੁੱਕੇ ਨੇ। ਪੰਜਾਬ ਦੀ ਸਰਕਾਰ ਨੇ ਤਾਂ ਇਹਨੂੰ ਹੱਥ ਲਾਇਆ ਨਹੀਂ ਹਜੇ ਤੱਕ। ਖੈਰ, ਉਹਦਾ ਜਵਾਬ ਤਾਂ ਕੀ ਭੇਜਣਾ ਤੇ ਬਾਕੀ ਤੇ ਬਾਕੀ ਜਨਤਕ ਫਰੇਮਵਰਕ ਦੇ ਵਿੱਚ ਅਜੇ ਕਿਤੇ ਚਰਚਾ ਵੀ ਨਹੀਂ ਹੋਈ। ਹਜੇ ਡਰਾਫਟ ਕਿਹਾ ਜਾ ਰਿਹਾ ਤੇ ਇਹ ਪਾਲਿਸੀ ਬਣ ਜਾਏਗੀ। ਨਾਲ ਦੀ ਨਾਲ ਇੱਕ ਹੋਰ ਗੱਲ ਕੀ ਕੀਤੀ ਗਈ ਹੈ, ਜਿਹੜੀ ਪਹਿਲਾਂ ਵਾਲੀ ਗੱਲ ਸੀ ਕਿ ਅਸੀਂ ਤਾਂ ਤਿੰਨ ਕਾਨੂੰਨ ਬਣਾਏ ਨੇ ਜੀ, ਖੇਤੀ ਨਹੀਂ ਬਣਾਏ, ਖੇਤੀ ਪ੍ਰੋਸੈਸਿੰਗ ਰਾਹੀਂ ਬਣਾਏ ਨੇ, ਮਾਰਕੀਟਿੰਗ ਰਾਹੀਂ ਬਣਾਏ ਨੇ, ਜਿਹਨੂੰ ਫੈਡਰਲ ਸਟਰਕਚਰ ਦੇ ਤੌਰ ਤੇ ਕਾਊਂਟਰ ਕੀਤਾ ਗਿਆ ਸੀਗਾ ਪੰਜਾਬ ਦੇ ਜਿਹੜੀ ਲੀਡਰਸ਼ਿਪ ਵੱਲੋਂ, ਕਿਸਾਨ ਲੀਡਰਸ਼ਿਪ ਵੱਲੋਂ, ਕਿ ਗਵਰਨਮੈਂਟ ਆਫ ਇੰਡੀਆ ਖੇਤੀ ਖੇਤਰ 'ਚ ਤੇ ਉਹਦੀ ਮਾਰਕੀਟ ਨਾਲ ਸੰਬੰਧਿਤ ਨਹੀਂ ਬਣਾ ਸਕਦੀ। ਇਹਦੀ ਜਾਂਚ ਹੁਣ ਉਹਨਾਂ ਨੂੰ ਆ ਗਈ ਆ। ਉਹਨਾਂ ਨੇ ਇੱਕ ਪੈਰਾ ਲਿਖਤਾ ਇਹਦੇ ਵਿੱਚ। ਪੈਰਾ ਕੀ ਲਿਖਤਾ? ਕਿ ਕਿਉਂਕਿ ਜਿਹੜੇ ਸੰਵਿਧਾਨ ਦੇ ਵਿੱਚ ਸੱਤਵੇਂ ਸ਼ੈਡਿਊਲ ਦੇ ਵਿੱਚ ਲਿਖ ਕਿ ਸੰਵਿਧਾਨ ਦੇ ਸੱਤਵੇਂ ਸ਼ੈਡਿਊਲ ਦੇ ਵਿੱਚ ਐਂਟਰੀ ਅਠਾਈ ਹੈ, ਲਿਸਟ ਨੰਬਰ ਦੋ ਤੇ ਐਂਟਰੀ ਅਠਾਈ, ਜਿਹਦੇ ਵਿੱਚ ਖੇਤੀ ਦਾ ਮੰਡੀਕਰਨ ਵੀ ਸੂਬਿਆਂ ਦਾ ਅਧਿਕਾਰ ਹੈ, ਸਟੇਟ ਸਬਜੈਕਟ ਹੈ। ਇਸ ਕਰਕੇ ਇਹਦੇ ਲਈ ਇਹ ਪਾਲਿਸੀ ਜਿਹੜੀ ਅਸੀਂ ਬਣਾ ਰਹੇ ਹਾਂ, ਇਹ ਮਾਡਲ ਪਾਲਿਸੀ ਹੈ, ਇਹ ਡਾਇਰੈਕਟ ਲਾਗੂ ਨਹੀਂ ਹੋਏਗੀ।
ਪਰ ਚਿੰਤਾ ਨਾ ਕਰੋ, ਉਹ ਲਾਗੂ ਕਰਨ ਦਾ ਸਮਾਨ ਇਸ ਪਾਲਿਸੀ ਦੇ ਵਿੱਚ ਲਿਖ ਦਿੱਤਾ ਗਿਆ, ਸਟੇਟਾਂ ਦੇ ਵਿੱਚ ਕੀ ਹੋਣਾ ਕੀ ਨਹੀਂ ਹੋਣਾ, ਨਹੀਂ ਤਾਂ ਬਾਹਾਂ ਮਰੋੜੀਆਂ ਜਾਣਗੀਆਂ। ਉਹਨਾਂ ਨੇ ਕੀ ਕੀ ਕੀਤਾ ਜਿਹੜਾ ਨਵੇਂ ਪੁਰਾਣੇ ਕਾਨੂੰਨਾਂ ਨੂੰ ਉਸੇ ਰੂਪ ਦੇ ਵਿੱਚ ਪੇਸ਼ ਕਰ ਰਿਹਾ ਤੇ ਉਦੋਂ ਵੀ ਅਗਲੀਆਂ ਗੱਲਾਂ ਕਰ ਰਿਹਾ। ਹੁਣ ਸਭ ਤੋਂ ਪਹਿਲੀ ਗੱਲ ਤਾਂ ਇਹ ਹੋਏਗੀ, ਉਹਨਾਂ ਨੇ ਸੂਬਾ ਸਰਕਾਰਾਂ ਨੂੰ ਕਿਹਾ ਕਿ ਤੁਸੀਂ ਇਹਨੂੰ ਦੇਖਦੇ ਹੋਏ ਆਪੋ ਆਪਣੀ ਖੇਤੀਬਾੜੀ ਮਾਰਕੀਟਿੰਗ ਪਾਲਿਸੀ ਬਣਾ ਲਓ ਤੇ ਖੇਤੀ ਪਾਲਿਸੀ ਬਣੇ ਨਾ ਬਣੇ, ਇੱਕ ਮਾਰਕੀਟਿੰਗ ਪਾਲਿਸੀ ਬਣਾ ਲਓ ਤਾਂ ਕਿ ਇਹਦੇ ਨਾਲ ਮੈਚ ਹੋ ਜੇ। ਜਦੋਂ ਮੈਚ ਹੋ ਜਾਏਗੀ ਤਾਂ ਇਹ ਪੂਰੇ ਸਟੇਟਾਂ 'ਚ, ਸਾਰੀਆਂ ਸਟੇਟਾਂ 'ਚ ਲਾਗੂ ਕਰ ਦਿੱਤੀ ਜਾਏਗੀ। ਇਹ ਕਿਹੜੇ ਰਸਤੇ ਕਿਹਾ ਜਾ ਰਿਹਾ ਫਿਰ ਕਰਨ ਦੇ ਵਾਸਤੇ? ਇਹਦੇ 'ਚ ਇੱਕ ਤਰੀਕਾ ਲਿਆਂਦਾ ਜਾ ਰਿਹਾ। ਉਹ ਤਰੀਕਾ ਕੀ ਹੈ? ਤਰੀਕਾ ਇਹ ਹੈ ਕਿ ਜਿਵੇਂ ਜੀਐਸਟੀ ਲਾਗੂ ਕੀਤੀ ਹੈ ਦੇਸ਼ ਦੇ ਉੱਤੇ, ਬਿਲਕੁਲ ਇਹ ਮੈਂ ਕੋਲੋਂ ਨਹੀਂ ਕਹਿ ਰਿਹਾ, ਉਹਦੇ 'ਚ ਲਿਖਿਆ ਹੋਇਆ ਕਿ ਜਿਹੜੇ ਤਰੀਕੇ ਦੇ ਨਾਲ, ਕਿਉਂਕਿ ਟੈਕਸ ਸਿਸਟਮ ਵੀ ਸਟੇਟਾਂ ਦਾ ਆਪਣਾ ਸੀ, ਵੈਟ ਬਾਕੀ ਦੀਆਂ ਚੀਜ਼ਾਂ ਸੀ, ਜਦੋਂ ਟੈਕਸ ਸੈਂਟਰਲਾਈਜ਼ ਕਰਨਾ ਸੀ, ਇੱਕ ਦੇਸ਼ ਇੱਕ ਟੈਕਸ, ਇਹ ਉਭਾਰਿਆ ਗਿਆ ਪੂਰੀ ਤਰ੍ਹਾਂ। ਉਸ ਦੇ ਨਾਲ ਉਹਦਾ ਤਰੀਕਾ ਕੀ ਅਪਣਾਇਆ ਗਿਆ? ਇੱਕ ਜੀਐਸਟੀ ਦੇ ਨਾਲ ਸੰਬੰਧਿਤ ਵਿੱਤ ਮੰਤਰੀਆਂ ਦੀ, ਸੂਬਿਆਂ ਦੇ ਵਿੱਤ ਮੰਤਰੀਆਂ ਦੀ ਇੱਕ ਕਮੇਟੀ ਬਣਾ ਦਿੱਤੀ ਗਈ ਤੇ ਉਹ ਕਮੇਟੀ ਦੇ ਵਿੱਚੋਂ ਕਿਸੇ ਇੱਕ ਸੂਬੇ ਦੇ ਵਿੱਤ ਮੰਤਰੀ ਨੂੰ ਉਹਦਾ ਚੇਅਰਮੈਨ ਜਾਂ ਕਈ ਵਾਰ ਰੋਟੇਸ਼ਨਲ ਵੀ ਕੋਈ ਬਣ ਜਾਂਦਾ, ਪਰ ਬੰਗਾਲ ਦੇ ਚੀਫ ਮਿਨਿਸਟਰ ਉਹਦੇ ਚੇਅਰਮੈਨ ਰਹੇ ਸੀਗੇ ਜਿਹੜੇ ਜੀਐਸਟੀ ਕੌਂਸਲ ਦੀ। ਤਾਂ ਦੇਖਿਆ ਜਾਏ ਤਾਂ ਉਹ ਮੀਟਿੰਗਾਂ ਹੁੰਦੀਆਂ ਸੀ ਲਗਾਤਾਰ, ਮੀਟਿੰਗਾਂ ਹੁੰਦੀਆਂ ਸੀ ਲਗਾਤਾਰ, ਤੇ ਉਹ ਸਾਰਿਆਂ ਨੂੰ ਸਹਿਮਤ ਕਰਾ ਕੇ ਰਾਜਾਂ ਨੂੰ ਤੇ ਉਹ ਜੀਐਸਟੀ ਵਿਧਾਨ ਸਭਾਵਾਂ ਦੇ ਵਿੱਚ ਪਾਸ ਕਰਾ ਲਈ ਗਈ ਸੀ, ਜਿਹਦੇ ਚ ਅੱਜ ਕੱਲ੍ਹ ਇਹ ਬੜਾ ਵੱਡਾ ਮੁੱਦਾ ਬਣਿਆ ਹੋਇਆ ਕਿ ਜੀਐਸਟੀ ਨੇ ਫੈਡਰਲ ਸਟਰਕਚਰ ਨੂੰ ਸੱਟ ਮਾਰੀ ਹੈ। ਇਹ ਤਾਂ ਜੀ ਇੱਕ ਦੇਸ਼ ਇੱਕ ਟੈਕਸ ਹੋ ਗਿਆ, ਰਾਜ ਮਿਊਨਿਸਪਲ ਕਮੇਟੀਆਂ ਵਰਗੇ ਬਣ ਗਏ, ਰਾਜ ਕੇਂਦਰ ਦੇ ਰਹਿਮੋ ਕਰਮ ਤੇ ਹੋ ਗਏ, ਅਲੱਗ-ਅਲੱਗ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ। ਹੁਣ ਇਹਦੀ ਪ੍ਰਪੋਜ਼ਲ ਕੀ ਹੈ? ਉਹ ਕਹਿੰਦੇ ਜਿਵੇਂ ਉੱਥੋਂ ਉਦੋਂ ਫਾਈਨਾਂਸ ਮਿਨਿਸਟਰ ਸੀ, ਇਸੇ ਤਰ੍ਹਾਂ ਕੇਂਦਰੀ ਖੇਤੀਬਾੜੀ ਮੰਤਰੀ ਦੇ ਦੀ ਤਰ੍ਹਾਂ ਉਸ ਤਰੀਕੇ ਦੇ ਨਾਲ ਰਾਜਾਂ ਦੇ ਖੇਤੀਬਾੜੀ ਮੰਤਰੀ, ਉਹਨਾਂ ਦੀ ਇੱਕ ਉਹੇ ਜਿਹੀ ਉਹ ਇੱਕ ਬਾਡੀ ਬਣਾ ਦਿੱਤੀ ਜਾਏਗੀ ਜਿਹੜੀ ਖੇਤੀ ਸੁਧਾਰਾਂ ਨੂੰ, ਰਿਫਾਰਮਜ਼ ਨੂੰ ਉਸੇ ਤਰੀਕੇ ਨਾਲ ਇੰਪਲੀਮੈਂਟ ਕਰਾਏਗੀ। ਇਹਦੇ ਚ ਭਾਵੇਂ ਤਾਂ ਕਿਸੇ ਇੱਕ ਰਾਜ ਦੇ ਖੇਤੀਬਾੜੀ ਮੰਤਰੀ ਜਿਹੜਾ ਅਗਾਂਹ ਵਧੂ ਹੋਵੇ, ਜ਼ਿਆਦਾ ਜਾਣਕਾਰੀ ਰੱਖਦਾ ਹੋਵੇ, ਉਹਨੂੰ ਇਹਦਾ ਮੁਖੀ ਬਣਾ ਦਿਓ, ਨਹੀਂ ਤਾਂ ਇਹ ਬਦਲਦੇ ਵੀ ਰਹਿ ਸਕਦੇ ਨੇ ਸਮੇਂ-ਸਮੇਂ ਤੇ। ਉਹਦਾ ਕੋਈ ਸਮਾਂ ਤੈਅ ਹੋ ਸਕਦਾ ਕਿ ਅੱਜ ਕਿਸੇ ਪੰਜਾਬ ਦਾ ਖੇਤੀਬਾੜੀ ਮੰਤਰੀ ਹੈ, ਕੱਲ੍ਹ ਹਰਿਆਣੇ ਦਾ, ਪਰਸੋਂ ਕਿਸੇ ਹੋਰ ਦਾ, ਚੌਥੇ ਕਿਸੇ ਹੋਰ ਦਾ, ਤੇ ਇਹ ਸਾਰੇ ਮਾਮਲਿਆਂ ਦੇ ਵਿੱਚ ਉਧਰ ਨੂੰ ਚੱਲ ਸਕਦਾ ਹੈ। ਉਹਨਾਂ ਦੀ ਜ਼ਿੰਮੇਵਾਰੀ ਹੋਏਗੀ ਫਿਰ ਕਿ ਰਾਜਾਂ ਦੀਆਂ ਉਹ ਪਾਲਿਸੀਜ਼ ਬਣਾਉਣਾ, ਉਹ ਫਰੇਮਵਰਕ ਦੇ ਤੌਰ ਤੇ। ਤੇ ਅੱਗੇ ਜਿਹੜੇ ਬਾਕੀ ਦੇ ਕੰਮ ਕਰਾਉਣੇ ਨੇ ਮੰਡੀ ਦੇ ਵਿੱਚ ਜਾਂ ਬਾਕੀ ਜਿਹੜੇ ਉਹ ਕਾਨੂੰਨ ਨਹੀਂ ਕਰਾ ਸਕੇ, ਉਹਨਾਂ ਨੂੰ ਲਾਗੂ ਕਰਾਉਣਾ ਅੱਗੇ ਜਾ ਕੇ, ਤੇ ਇੱਕ ਕੇਂਦਰੀ ਲੈਵਲ ਦੇ ਉੱਤੇ ਫਿਰ ਇੱਕ ਕੋਆਰਡੀਨੇਸ਼ਨ ਦਾ ਉਹ ਸੈਟਅਪ ਹੋਏਗਾ। ਹੁਣ ਉਹਦੇ ਚ ਕਰਾਉਣਾ ਕੀ ਕੀ ਹੈ? ਫਿਰ ਜਦੋਂ ਸੂਬਿਆਂ ਦੇ ਮੰਤਰੀ ਲਿਆਂਦੇ, ਜੀਐਸਟੀ ਵਾਂਗ ਇੱਕ ਤੋਰਾ ਤੋਰਤਾ, ਤਾਂ ਉਹਦੇ ਵਿੱਚ ਕੀ ਕਰਨਗੇ ਸੂਬਿਆਂ ਦੇ ਮੰਤਰੀ? ਉਹ ਕਹਿੰਦੇ ਨੇ ਕਿ ਪਹਿਲੀ ਗੱਲ ਇੱਕ ਇਹ ਕਰਨਾ, ਜਿਹੜੇ ਪਹਿਲਾਂ ਕੀ ਵੱਡੇ ਸਵਾਲ ਆਏ ਸੀ, ਜਿਹੜੀ ਪਹਿਲਾਂ ਦੇ ਮਾਮਲੇ ਸੀ, ਇੱਕ ਹਰ ਸੂਬਾ ਹੋਲਸੇਲ ਪ੍ਰਾਈਵੇਟ ਮਾਰਕੀਟ ਨੂੰ ਆਪਣੇ ਕਾਨੂੰਨ ਸੋਧ ਕਰਕੇ, ਜਿਹੜੇ ਏਪੀਐਮਸੀ ਦੇ ਤੁਹਾਡੇ ਹੈਗੇ ਨੇ, Agriculture Produce Market Committee Act ਨੇ, ਉਹਨਾਂ ਨੂੰ ਸੋਧ ਦਿਓਗੇ। ਉਹਦੇ ਵਿੱਚ ਜਿੱਥੇ ਵੀ ਵੱਡੇ ਵੱਡੀਆਂ ਮੰਡੀਆਂ ਜਿਹੜੀਆਂ ਨੇ ਹੋਲਸੇਲ ਦੀਆਂ, ਉਹ ਪ੍ਰਾਈਵੇਟ ਮੰਡੀਆਂ ਪੈਦਾ ਕਰਨ ਦੀ, ਲਗਾਉਣ, ਸਥਾਪਿਤ ਕਰਨ ਦੀ ਪਰਮਿਸ਼ਨ ਮਿਲ ਜੇਗੀ। ਯਾਦ ਆ ਗਿਆ ਹੋਣਾ ਤੁਹਾਡੇ ਕਿ ਉਸ ਕਾਨੂੰਨ ਦੇ ਵਿੱਚ ਵੀ ਇਹੀ ਸੀਗਾ। ਦੂਜਾ ਕੀ ਕਹਿੰਦੀ ਹੈ ਡਰਾਫਟ ਪਾਲਿਸੀ? ਉਹ ਕਹਿੰਦੀ ਹੈ ਕਿ ਜਿਹੜੇ ਸਾਈਲੋਜ ਨੇ ਵੱਡੇ ਬਣ ਰਹੇ, ਕੋਲਡ ਸਟੋਰੇਜ ਵੱਡੇ ਬਣ ਰਹੇ ਨੇ, ਹੋਰ ਸਟੋਰੇਜ ਵੱਡੇ ਬਣ ਰਹੇ ਨੇ, ਇਹ ਆਪਣੇ ਆਪ ਹੀ ਮਾਰਕੀਟ ਯਾਰਡ ਆਟੋਮੈਟਿਕਲੀ ਕਲੀਅਰ ਹੋ ਜਾਏ, ਡਿਕਲੇਅਰ ਹੋ ਜਾਇਆ ਕਰਨਗੇ। ਇਹ ਤੋਂ ਬਾਅਦ ਜਦੋਂ ਪਾਲਿਸੀ ਹੋਊ, ਕਿਤੇ ਜਾਣ ਦੀ ਲੋੜ ਨਹੀਂ, ਮੰਡੀ ਬੋਰਡਾਂ ਕੋਲ ਜਾਣ ਦੀ ਲੋੜ ਨਹੀਂ, ਆਪਣੇ ਆਪ ਬਣ ਜਾਣਗੇ। ਆ ਜਿਹੜੇ ਅਡਾਨੀ ਅੰਬਾਨੀਆਂ ਦੇ ਸਾਈਲੋਜ ਬਣ ਰਹੇ ਨੇ, ਇਹ ਇਸ ਪਾਲਿਸੀ, ਪਹਿਲਾਂ ਤਿੰਨ ਕਾਨੂੰਨ ਸੀ, ਇਸ ਪਾਲਿਸੀ ਨੂੰ ਬਣਾਉਣ ਦੇ ਬਾਅਦ ਬਾਅਦ ਦੇ ਵਿੱਚ ਇਹਨੂੰ ਪਰਮਿਸ਼ਨ ਦਬਾਉਣ ਦੇ ਚੱਕਰ 'ਚ ਹੀ ਬਣ ਰਹੇ ਨੇ, ਤਾਂ ਕਿ ਉਹ ਪਰਮਿਸ਼ਨ ਮਿਲ ਜੇਗੀ ਤੇ ਉਹ ਸਾਈਲੋਜ ਉਧਰ ਚਲੇ ਜਾਣਗੇ। ਤਾਂ ਕੀ ਕਿਹਾ ਸੀ ਕਿਸਾਨਾਂ ਨੇ ਕਿ ਫਿਰ ਜਿਹੜੇ ਉਧਰ ਚਲੇ ਜਾਣਗੇ ਸਾਰੇ ਤੇ ਸਾਡੀਆਂ ਮੰਡੀਆਂ ਛੋਟੀਆਂ ਮਰ ਜਾਣਗੀਆਂ। ਤੇ ਇਸੇ ਤਰੀਕੇ ਨਾਲ ਤੀਜੀ ਗੱਲ ਵੀ ਹੈ ਇੱਕ ਹੋਰ। ਤੀਜੀ ਗੱਲ ਕੀ ਹੈ ਇਹਦੇ ਨਾਲ ਜੁੜੀ ਹੋਈ? ਉਹ ਇਹ ਹੈ, ਫਾਰਮ ਗੇਟ ਤੋਂ ਹੀ, ਬਿਨਾਂ ਮੰਡੀ ਤੋਂ, ਜਿਹੜੀਆਂ ਮੰਡੀਆਂ 'ਚ ਅੱਜ ਕੱਲ ਕਿਤੇ ਨਹੀਂ ਇਸ ਢੰਗ ਨਾਲ ਵਿਕ ਸਕਦੀ, ਫਾਰਮ ਗੇਟ ਤੋਂ ਚੱਕਣ ਦਾ ਮਤਲਬ ਹੈ ਤੁਹਾਡੇ ਖੇਤ ਤੋਂ ਹੀ ਡਾਇਰੈਕਟ ਚੱਕ ਕੇ ਉਹਨਾਂ ਸਾਈਲੋਜ ਦੇ ਵਿੱਚ ਉਹਨਾਂ ਥਾਵਾਂ ਤੇ ਜਾ ਸਕੇਗੀ, ਵੇਚੀ ਜਾ ਸਕੇਗੀ ਔਰ ਉੱਥੇ ਜਾ ਸਕੇਗੀ ਕੋਈ ਵੀ ਫਸਲ। ਤਾਂ ਜਿਹੜੀਆਂ ਮੰਡੀਆਂ ਬਾਕੀ ਨੇ ਉਹ ਕੀ ਕਰਨਗੀਆਂ? ਉਹ ਮੰਡੀਆਂ ਵੀਰਾਨ ਹੋ ਜਾਣਗੀਆਂ ਮਾਰਕੀਟ ਦਾ ਤੁਹਾਨੂੰ। ਇਹ ਸਭ ਕੁਝ ਨਵੀਆਂ ਮੰਡੀਆਂ ਬਣਾਉਣ ਤੇ ਮੰਡੀਆਂ ਨੂੰ ਬਿਹਤਰ ਬਣਾਉਣ ਤੇ ਮੰਡੀਆਂ ਨੂੰ ਯੋਗ ਬਣਾਉਣ, ਕਾਬਲੀਅਤ ਦੇ ਆਧਾਰ ਤੇ ਮੁਕਾਬਲਾ ਪੈਦਾ ਕਰਨ, ਇਹ ਉਸ ਨਾਂ ਤੇ ਹੋਏਗਾ। ਉਹਦੇ ਵਿੱਚ ਸਾਰੇ ਸ਼ਬਦ ਇਹੋ ਜਿਹੇ ਪਾਏ ਹੋਏ ਨੇ, ਪਰ ਨਾਲ ਦੀ ਨਾਲ ਇਹ ਕਿਹਾ ਗਿਆ ਕਿ ਮਾਰਕੀਟ ਯਾਰਡ ਜਿਹੜੇ ਨੇ ਉਹ ਉੱਥੇ ਬਣ ਜਾਣਗੇ, ਤੁਹਾਡੇ ਫਾਰਮ ਗੇਟ ਤੋਂ ਚੱਕਿਆ ਜਾਏਗਾ ਤੇ ਉਸੇ ਤਰੀਕੇ ਦੇ ਨਾਲ। ਤੇ ਇੱਕ ਅਗਲਾ ਹੋਰ ਪੁਆਇੰਟ ਇਹਦੇ ਵਿੱਚ ਕੀ ਹੈ?
ਕੰਟਰੈਕਟ ਫਾਰਮਿੰਗ ਦਾ ਜਿਹੜਾ ਇੱਕ ਸੈਟਅਪ ਹੈ, ਉਹ ਪਰਮਾਨੈਂਟ ਲਾਗੂ ਹੋਏਗਾ। Contract farming act, contract farming ਦੇ ਥਰੂ ਹੀ ਇਹ ਸਾਰੀਆਂ ਚੀਜ਼ਾਂ ਹੋਣਗੀਆਂ ਜਿਹੜੀਆਂ ਬਾਕੀ ਨੇ। ਕੰਟਰੈਕਟ ਹੋਇਆ ਕਰੇਗਾ, ਕੰਟਰੈਕਟ ਦੇ ਵਿੱਚ ਦੋਨੇ ਧਿਰਾਂ ਆਪਸ ਦੇ ਵਿੱਚ ਆਉਣ ਕਹਿਣਗੀਆਂ। ਉਹ ਕਹਿੰਦੇ ਵੀ ਤੁਹਾਡੀ ਮੰਡੀ ਚੋਂ ਵਧੀਆ ਢੰਗ ਨਾਲ ਖਰੀਦੇ, ਜਿਹੜੀ ਫਸਲ ਦਾ ਕੋਈ ਕੰਟਰੈਕਟ ਤੁਹਾਡੇ ਨਾਲ ਕਰਿਆ ਕਰੇਗਾ ਵਪਾਰੀ ਜਾਂ ਇੰਡਸਟਰੀਲਿਸਟ, ਉਹ ਆਪ ਹੀ ਚੱਕਿਆ ਕਰੂਗਾ। ਦਲੀਲ ਕੀ ਸੀ ਕਿਸਾਨੀ ਦੀ ਕਿ ਅਸੀਂ ਕੰਟਰੈਕਟ ਐਕਟ ਪਹਿਲਾਂ ਵੀ ਦੇਖੇ ਨੇ, ਜਿਵੇਂ ਚੰਨੋ ਦੇ ਵਿੱਚ ਫੈਕਟਰੀ ਲੱਗੀ ਸੀ ਟਮਾਟਰਾਂ ਵਾਲੀ, ਕਿਤੇ ਆਲੂਆਂ ਵਾਲੀ, ਚਿਪਸ ਵਾਲੀ, ਵੱਖ-ਵੱਖ ਤਰੀਕਿਆਂ ਦੇ ਨਾਲ ਜੋ ਛੱਡ ਕੇ ਚਲੀਆਂ ਜਾਂਦੀਆਂ ਨੇ, ਮੁੜ ਕੇ ਨਹੀਂ ਦਿੰਦਾ ਕੋਈ, ਤਾਂ ਕਿੱਥੇ ਜਾਊਗਾ ਬੰਦਾ? ਜਾਓ ਉਹਨਾਂ ਬੋਰਡਾਂ ਦੇ ਵਿੱਚ, ਜਾਓ ਉਹਨਾਂ ਅਦਾਲਤਾਂ ਦੇ ਵਿੱਚ। ਹੁਣ ਵੀ ਸਰਕਾਰਾਂ ਇਹੀ ਕਹਿੰਦੀਆਂ ਨੇ, ਅਦਾਲਤਾਂ ਚਲੇ ਜਾਓ ਜੇਕਰ ਕੁਝ ਕਰਨਾ ਤੁਸੀਂ। ਤੇ ਅਦਾਲਤਾਂ ਜਾ ਕੇ ਕਿਸ ਲੈਵਲ ਦਾ ਇਨਸਾਫ ਗਰੀਬ ਆਦਮੀ ਤੇ ਬਾਕੀ ਦੇ ਲੈਣਗੇ? ਉਹ ਕਹਿੰਦੇ ਨੇ ਆਪਣੀਆਂ ਬਣਾ ਲਿਓ, ਸੰਸਥਾਵਾਂ ਬਣਾਓ ਤਾਂ ਕਿ ਉਹ ਲੜਨ ਤੁਹਾਡੇ ਲਈ, ਨਿੱਜੀ ਤੌਰ ਦੇ ਉੱਤੇ ਨਾ ਤੁਸੀਂ ਉਲਝੋ। ਇਹ ਇੱਕ ਮਾਮਲਾ ਉਸ ਮਾਮਲੇ ਦੇ ਵਿੱਚ ਲਾਇਆ ਹੋਇਆ। ਤੇ ਤੁਸੀਂ ਮੰਗ ਰਹੇ ਹੋ ਕਾਨੂੰਨੀ ਮਾਨਤਾ, ਕਾਨੂੰਨੀ ਬੈਕਿੰਗ, ਘੱਟੋ ਘੱਟ ਸਮਰਥਨ ਮੁੱਲ ਤੇ ਸਵਾਮੀਨਾਥਨ ਫਾਰਮੂਲਾ ਲਾਗੂ ਕਰਨ ਦੇ ਲਈ। ਇਹ ਸਾਰੀਆਂ ਮੰਗਾਂ ਤੁਸੀਂ ਲੈ ਕੇ ਬੈਠੇ ਹੋਏ ਨੇ। ਕੁਝ ਸ਼ੰਭੂ ਤੇ ਡੱਲੇਵਾਲ ਹੋਣੀਂ ਮਰਨ ਵਰਤ ਤੇ ਨੇ ਤੇ ਇਧਰੋਂ ਜਥੇ ਜਾ ਰਹੇ ਨੇ। ਐਸਕੇਐਮ ਆਪਣੇ ਪੱਧਰ ਤੇ ਇਹਦੇ ਤੇ ਮੰਗ ਨੂੰ ਉਠਾ ਕੇ ਸਰਗਰਮੀ ਕਰ ਰਿਹਾ। ਪਰ ਇਹ ਡਰਾਫਟ ਪਾਲਿਸੀ ਕੀ ਕਹਿ ਰਹੀ ਹੈ? ਉਹ ਕਹਿੰਦੇ ਕਿਸਾਨਾਂ ਨੂੰ ਅਸੀਂ ਐਵੇਂ ਹੀ ਬਿਹਤਰ ਪ੍ਰਾਈਸ ਦੇ ਦੇਣੀ ਹੈ, ਐਵੇਂ ਤਾਂ ਗੱਲਾਂ ਨੇ, ਬਾਕੀ ਗੱਲਾਂ ਦਾ ਤਾਂ ਕੋਈ ਮਤਲਬ ਨਹੀਂ। ਤੇ ਉਹ ਗੱਲਾਂ ਉਹਦੇ ਚ ਜ਼ਿਕਰ ਹੀ ਨਹੀਂ ਹੈ ਕਿ ਸਰਕਾਰ ਖਰੀਦੇਗੀ ਜਾਂ ਬਾਕੀ ਦੀਆਂ ਨੇ। ਉਹ ਕਹਿੰਦੇ ਜਿਵੇਂ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਲਾਗੂ ਕੀਤੀ ਸੀ, ਉਸੇ ਪੈਟਰਨ ਦੇ ਉੱਤੇ ਇੱਕ ਪ੍ਰਾਈਸ ਇੰਸ਼ੋਰੈਂਸ ਸਕੀਮ ਆਏਗੀ ਔਰ ਪ੍ਰਾਈਸ ਇੰਸ਼ੋਰੈਂਸ ਸਕੀਮ ਜਿਹੜੀ ਹੈ ਉਹ ਤੁਹਾਨੂੰ ਦੇਗੀ ਕਿ ਜਿਹੜਾ ਵੀ ਘਾਟਾ ਵਾਧਾ ਹੋਣਾ ਤੇ ਜੇ ਜਿਹਨੂੰ ਪਹਿਲਾਂ ਕਹਿੰਦੇ ਸੀ ਨਾ ਕਦੇ ਕਦੇ ਇੱਕ ਉਹ ਵੀ ਆਇਆ ਸੀਗਾ ਸਵਾਲ ਜਿਹੜਾ ਗੈਪ ਪਏਗਾ ਕਿ ਐਮਐਸਪੀ ਜਿੰਨੀ ਸੀਗੀ ਤੇ ਜਿੰਨੇ ਉਹ ਘੱਟ ਤੇ ਖਰੀਦੀ, ਜਿਹਨੂੰ ਕਹਿੰਦੇ ਸੀ ਭਾਵ ਅੰਤਰ ਸਕੀਮ। ਭਾਵ ਅੰਤਰ ਸਕੀਮ ਹਰਿਆਣੇ ਨੇ ਵੀ ਲਈ ਤੇ ਬਾਕੀ ਨੇ ਵੀ ਲਈ, ਉਹਦਾ ਕੀ ਬਣਿਆ ਇਹ ਤੁਹਾਨੂੰ ਜ਼ਿਆਦਾ ਪਤਾ ਹੈ ਮੁਕਾਬਲਤਨ ਜਿਨ੍ਹਾਂ ਨੇ ਹੱਡੀ ਹੰਢਾਇਆ। ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦਾ ਕੀ ਬਣਿਆ? ਪੰਜਾਬ ਨੇ ਤਾਂ ਉਹ ਲਾਗੂ ਨਹੀਂ ਸੀ ਕੀਤੀ, ਜਿਨ੍ਹਾਂ ਸਟੇਟਾਂ ਨੇ ਲਾਗੂ ਕੀਤੀ ਉਹਦੇ ਚੋਂ ਲਗਾਤਾਰ ਬੰਦੇ, ਜਦੋਂ ਤੁਸੀਂ ਐਮਰਜੈਂਸੀ ਪਰਮਾਨੈਂਟ ਲਾਜ਼ਮੀ ਕਲੌਜ ਉਹਦੇ ਚੋਂ ਹਟਾਤੀ ਤਾਂ ਕਿੰਨੇ ਕੁ ਕਿਸਾਨ ਉਹਦੇ ਮੈਂਬਰ ਬਣਨ ਲਈ ਤਤਪਰ ਨੇ ਤੇ ਆ ਰਹੇ ਨੇ। ਔਰ ਲੋਕਾਂ ਨੂੰ ਲੱਗਿਆ ਕਿ ਪ੍ਰਾਈਵੇਟ ਜਿਹੜੀਆਂ ਬੀਮਾ ਕੰਪਨੀਆਂ ਨੇ ਉਹ ਮਾਲਾ ਮਾਲ ਹੋ ਗਈਆਂ ਤੇ ਕਿਸਾਨਾਂ ਦੇ ਨੁਕਸਾਨ ਦਾ ਉਹਦੇ ਚ ਮਿਲਿਆ ਨਹੀਂ ਹੈ ਕੁਝ ਉਸ ਲੈਵਲ ਦੇ ਉੱਤੇ ਜਾ ਕੇ।
ਉਹ ਤੁਹਾਡੇ ਸਾਹਮਣੇ ਇਸ ਰੂਪ ਦੇ ਵਿੱਚ ਆ ਰਹੀ ਹੈ। ਤੇ ਫਿਰ ਉਹ ਪ੍ਰਾਈਸ ਇੰਸ਼ੋਰੈਂਸ ਦੀ ਗਾਰੰਟੀ ਕਿੰਨੀ ਕੁ ਹੋਣੀ ਹੈ, ਇਹ ਜਿਹੜੀ ਨਵੀਂ ਸਕੀਮ ਉਸ ਦੇ ਤਹਿਤ ਆਏਗੀ ਜਾਂ ਕਰੇਗੀ ਜਾਂ ਇਹ ਕੇਵਲ ਇੱਕ ਛਲਾਵਾ ਹੋਏਗੀ, ਇਹ ਗੱਲ ਵੀ ਚਰਚਾ ਕਰਨ ਯੋਗ ਹੈ, ਉਹ ਸਾਰੇ ਮਾਮਲੇ ਦੇ ਵਿੱਚ ਹੈਗੀ ਹੈ। ਤੇ ਇਸੇ ਤਰੀਕੇ ਦੇ ਨਾਲ ਇੱਕ ਹੋਰ ਗੱਲ ਜਿਹੜੀ ਪਹਿਲਾਂ ਤੋਂ ਹੀ ਚੱਲਦੀ ਸੀਗੀ, ਕਿਉਂਕਿ ਮਾਰਕੀਟ ਕਮੇਟੀਆਂ ਜਿੰਨੀਆਂ ਨੇ, ਮੰਡੀ ਬੋਰਡ ਜਿੰਨੇ ਨੇ, ਉਹ ਸਾਰੇ ਚੱਲਦੇ ਨੇ ਉਸ ਤਰੀਕੇ ਦੇ ਨਾਲ ਕਿ ਉਹ ਮਾਰਕੀਟ ਫੀਸ ਉਗਰਾਉਂਦੇ ਨੇ, ਉਹ ਰੂਰਲ ਡਿਵੈਲਪਮੈਂਟ ਫੰਡ ਜਿਹਦਾ ਰੌਲਾ ਚੱਲਦਾ ਸਾਡਾ ਕਿ ਅਜੇ ਤੱਕ ਗਵਰਨਮੈਂਟ ਆਫ ਇੰਡੀਆ ਨਹੀਂ ਪੇ ਕਰ ਪਾ ਰਹੀ, ਤੇ ਇਸੇ ਤਰ੍ਹਾਂ ਆੜਤ ਸਿਸਟਮ ਹੈ। ਇਹ ਡਰਾਫਟ ਪਾਲਿਸੀ ਕੀ ਕਹਿ ਰਹੀ ਹੈ? ਇਹ ਕਹਿ ਰਹੀ ਹੈ ਕਿ ਬਿਲਕੁਲ ਰੈਸ਼ਨਲਾਈਜ਼ ਕਰ ਦੋ। ਰੈਸ਼ਨਲਾਈਜ਼ ਦਾ ਮਤਲਬ ਕੀ ਹੁੰਦਾ? ਤਰਕਸੰਗਤ ਕਰ ਦੋ। ਸਾਰੀਆਂ ਸਟੇਟਾਂ 'ਚ ਜੇ ਕੋਈ ਮਾਰਕੀਟ ਫੀਸ ਲਊ ਵੀ ਤਾਂ ਉਹ ਬਰਾਬਰ ਹੋਣੀ ਚਾਹੀਦੀ ਹੈ, ਉਹ ਇੱਕ ਪਰਸੈਂਟ ਹੋਣੀ ਚਾਹੀਦੀ ਹੈ। ਜਿਹੜਾ Agriculture Cost and Price Commission ਹੈ, ਉਹ ਤਾਂ ਕਹਿੰਦਾ ਬਿਲਕੁਲ ਵੀ ਕਈ ਵਾਰ ਖਤਮ ਕਰ ਦੋ ਤਾਂ ਵੀ ਕੋਈ ਗੱਲ ਨਹੀਂ ਹੈ। ਔਰ ਇਹ ਤੋਂ ਪਹਿਲਾਂ ਉਹ ਕਾਨੂੰਨ ਦੇ ਵਿੱਚ ਕੀ ਸੀ ਜਿਹੜਾ ਪਹਿਲਾਂ ਤੁਸੀਂ ਗੱਲ ਕਰ ਰਹੇ ਸੀ, ਜਿਹੜਾ ਵਾਪਸ ਕਰਾਇਆ ਆਪਾਂ, ਉਹ ਵੀ ਇਹੀ ਕਹਿੰਦਾ ਸੀ ਕਿ ਮਾਰਕੀਟ ਫੀਸ ਰੈਸ਼ਨਲਾਈਜ਼ ਕਰੋ, ਇੱਕ ਪਰਸੈਂਟ ਤੋਂ ਵੱਧ ਨਹੀਂ ਹੋਣੀ ਚਾਹੀਦੀ। ਹਰ ਤਰ੍ਹਾਂ ਦਾ ਸੈਸ ਜਿਹੜੇ ਵੀ ਲਾਓਗੇ, ਜੇ ਵੱਧ ਤੋਂ ਵੱਧ ਲਾਓਗੇ ਤਾਂ ਦੋ ਪਰਸੈਂਟ ਤੋਂ ਵੱਧ ਨਹੀਂ ਹੋਣਾ ਚਾਹੀਦਾ, ਚਾਹੇ ਕਰ, ਉਪਕਾਰ, ਜੋ ਵੀ ਚੀਜ਼ਾਂ ਤੁਸੀਂ ਲਾਓਗੇ। ਤੇ ਇਹ ਕਹਿੰਦੇ ਨੇ ਕਿ ਦੇਸ਼ 'ਚ ਐਬਨੋਰਮਲ ਹਾਲਤ ਹੈ, ਅਸਧਾਰਨ ਹਾਲਤ ਹੈ, ਕਿਤੇ ਪੁਆਇੰਟ ਪੰਜ ਪਰਸੈਂਟ ਹੈ, ਕਿਤੇ ਤਿੰਨ ਪਰਸੈਂਟ ਹੈ। ਤਿੰਨ ਪਰਸੈਂਟ ਕਿੱਥੇ ਹੈ? ਪੰਜਾਬ ਦੇ ਵਿੱਚ ਹੈ। ਤੇ ਪੰਜਾਬ ਦਾ ਘਟਾ ਕੇ ਇੱਕ ਪਰਸੈਂਟ ਤਾਂ ਤੁਹਾਡੀਆਂ ਜਿਹੜੀਆਂ ਰੂਰਲ ਸੜਕਾਂ, ਤੁਹਾਡੀਆਂ ਮੰਡੀਆਂ, ਜੇ ਉਹ ਮਾਰਕੀਟ ਫੀਸ ਹੀ ਨਹੀਂ ਹੋਏਗੀ ਤਾਂ ਉਹਦਾ ਬਣੇਗਾ ਕੀ, ਤੇ ਜਿਹੜਾ ਸਟੇਬਲ ਹੋਣਾ ਸੀ ਤੇ ਉਹਦੇ ਨਾਲ ਕੀ ਹੋਏਗਾ ਸਾਰੇ ਮਾਮਲੇ ਦੇ ਵਿੱਚ, ਇਹ ਗੱਲ ਵੀ ਉਸ ਦਾ ਹਿੱਸਾ ਹੈ ਜਿਹੜੀ ਪਾਲਿਸੀ ਬਣ ਰਹੀ ਹੈ। ਪੰਜਾਬ ਸਰਕਾਰ ਚੁੱਪ ਹੈ। ਅੰਗਰੇਜ਼ੀ ਦੀ ਪਾਲਿਸੀ ਤੁਸੀਂ ਦੇਤੀ ਹੈ ਆਪੋ ਆਪਣੇ ਜ਼ੁਬਾਨਾਂ ਦੇ ਵਿੱਚ, ਕਦੋਂ ਤੱਕ ਕਿਸਾਨਾਂ ਕੋਲ ਜਾਏਗੀ, ਕਦ ਤੱਕ ਉਹ ਹੈਗੀ? ਪਾਲਿਸੀ ਐਗਰੀਕਲਚਰ ਤਾਂ ਬਣੀ ਨਹੀਂ, ਨਾ ਕੇਂਦਰ ਦੇ ਵਿੱਚ ਬਣੀ ਹੈ ਕੋਈ ਉਸ ਪੱਧਰ ਦੇ ਉੱਤੇ ਜਾਂ ਨਹੀਂ ਤਾਂ ਮਾਰਕੀਟਿੰਗ ਪਾਲਿਸੀ ਬਣਨ ਜਾ ਰਹੀ ਹੈ। ਇਸ ਕਰਕੇ ਇਹ ਬੇਹੱਦ ਜ਼ਰੂਰੀ ਹੈ ਕਿਸਾਨਾਂ ਦੇ, ਮਜ਼ਦੂਰਾਂ ਦੇ, ਡਿਫਰੈਂਟ ਲੋਕਾਂ ਦੇ। ਜੇ ਮੰਡੀ ਨਾ ਰਹੀ ਮਜ਼ਦੂਰ ਦਾ ਕੀ ਹੋਏਗਾ, ਜੇਕਰ ਯਕੀਨੀ ਖਰੀਦ ਨਾ ਰਹੀ ਤਾਂ ਕੀ ਹੋਏਗਾ? ਮਾਮਲਾ ਉਧਰ ਨੂੰ ਲਗਾਤਾਰ ਜਾ ਰਿਹਾ। ਇਸ ਕਰਕੇ ਇੱਕ ਗੱਲ ਹੋਰ ਹੈ, ਜਿਹੜੇ ਸੱਜਣ ਇਹ ਅਜੇ ਵੀ ਖਾਮ ਖਿਆਲੀ ਪਾਲ ਰਹੇ ਨੇ ਕਿ ਉਹ ਕੱਲੇ ਕੱਲੇ ਲੜ ਕੇ ਕੇਂਦਰਿਤ ਕਰ ਰਹੇ ਨੇ ਮੁੱਦਿਆਂ ਨੂੰ, ਕੱਲੇ ਕੱਲੇ ਲੜ ਕੇ ਉਹਦੇ ਨਾਲ ਸਟੇਟ ਪਿੱਛੇ ਹਟ ਰਹੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਉਹ ਪਿੱਛੇ ਨਹੀਂ ਹਟ ਰਹੀ, ਉਹ ਦਸਤਾਵੇਜ਼ ਦੇ ਤੌਰ ਤੇ ਵੀ ਅੱਗੇ ਜਾ ਰਹੀ ਹੈ। ਉਹ ਅਡਾਮੈਂਟ ਹੈ ਜਿਹਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਸੀ ਉਦੋਂ ਉੱਨੀ ਨਵੰਬਰ ਨੂੰ ਦੋ ਹਜ਼ਾਰ ਇੱਕੀ ਨੂੰ, ਜਦੋਂ ਗੁਰੂ ਨਾਨਕ ਸਾਹਿਬ ਦੇ ਜਿਹੜਾ ਪ੍ਰਕਾਸ਼ ਉਤਸਵ ਸੀ, ਕਿ ਅਸੀਂ ਸਮਝਾ ਨਹੀਂ ਸਕੇ। ਬਹੁਤ ਸਾਰੇ ਸੱਜਣ ਉਹਦੀ ਵਿਆਖਿਆ ਇਹ ਕਰਦੇ ਨੇ ਕਿ ਉਹਨਾਂ ਨੇ ਮਾਫੀ ਮੰਗੀ ਪ੍ਰਧਾਨ ਮੰਤਰੀ ਨੇ ਜੀ, ਇਸ ਕਰਕੇ ਅਸੀਂ ਗਲਤੀ ਗਲਤੀ ਨਹੀਂ, ਉਹ ਤਾਂ ਮਾਫੀਏ ਇਸ ਲਈ ਮੰਗ ਰਹੇ ਸੀ ਕਿ ਅਸੀਂ ਸਮਝਾ ਨਹੀਂ ਸਕੇ। ਉਹ ਕਹਿੰਦੇ ਉਹਨੂੰ ਸਮਝਾਉਣ ਦੀ ਲੋੜ ਹੀ ਨਹੀਂ, ਪੰਗਾ ਹੀ ਨਾ ਪਾਓ ਪਾਰਲੀਮੈਂਟ ਦੇ ਵਿੱਚ। ਜਿਵੇਂ ਪੰਜਾਬ ਦੇਸ਼ ਦੇ ਵਿੱਚ ਜਦੋਂ ਮੋਦੀ ਸਰਕਾਰ ਆਈ ਹੈ ਦੋ ਹਜ਼ਾਰ ਚੌਦਾਂ ਦੇ ਵਿੱਚ, ਉਹਨੇ ਕੀ ਕੀਤਾ ਸੀ? ਪਹਿਲਾਂ ਉਹਨੇ ਇਹ ਕੀਤਾ ਸੀ ਕਿ ਜਿਹੜਾ ਲੈਂਡ ਐਕੁਜੀਸ਼ਨ ਐਕਟ ਹੈ, ਜ਼ਮੀਨ ਐਕਵਾਇਰ ਕਰਨ ਵਾਲਾ ਕਾਨੂੰਨ ਹੈ, ਇਹ ਬਦਲ ਦੇਣਾ ਹੈ। ਦੋ ਤਿੰਨ ਵੱਡੀਆਂ ਤਬਦੀਲੀਆਂ ਕੀਤੀਆਂ ਉਹਨੇ, ਉਹਦੇ ਚ ਆਰਡੀਨੈਂਸ ਜਾਰੀ ਕਰਤਾ ਸੀ। ਉਹਦੇ ਚੋਂ ਗ੍ਰਾਮ ਸਭਾ ਦੀ ਕੰਸੈਂਟ ਪਿੰਡ ਦੇ ਅੱਸੀ ਪਰਸੈਂਟ ਲੋਕਾਂ ਦੀ ਜੇ ਪ੍ਰਾਈਵੇਟ ਪਲੇਅਰ ਨੂੰ ਦੇਣਾ, ਜੇ ਆਪ ਲੈਣਾ ਤਾਂ ਸੱਤਰ ਪਰਸੈਂਟ ਦੀ ਸਹਿਮਤੀ ਸਰਕਾਰ ਨੇ ਲੈਣੀ ਹੈ। ਔਰ ਇਸੇ ਢੰਗ ਦੇ ਨਾਲ ਜਿਹੜਾ ਇੱਕ ਸੋਸ਼ਲ ਇੰਪੈਕਟ ਅਸੈਸਮੈਂਟ ਦਾ ਸਵਾਲ ਸੀ, ਸਮਾਜਿਕ ਲੇਖੇ ਦੇਖੋ ਦਾ ਸਵਾਲ ਸੀ, ਉਹ ਸਾਰੇ ਸਵਾਲ ਕਰਤੇ ਸੀ। ਪਰ ਰਾਜ ਸਭਾ 'ਚ ਬਹੁ ਗਿਣਤੀ ਨਹੀਂ ਸੀ ਤੇ ਬਾਹਰ ਕਿਸਾਨ ਮੂਵਮੈਂਟ ਸੀ, ਉਹ ਨਹੀਂ ਕਰ ਪਾਏ। ਪਰ ਬੀਜੇਪੀ ਰੂਲਡ ਸਟੇਟ 'ਚ ਇਹ ਹੋ ਚੁੱਕਿਆ। ਉਹੀ ਕਾਨੂੰਨ ਜਿਹਦੇ ਤੇ ਕੇਂਦਰ ਦੇ ਲੈਵਲ ਦੇ ਉੱਤੇ ਔਖਾ ਹੋ ਗਿਆ ਸੀ, ਉਹ ਸੂਬਿਆਂ ਤੋਂ ਸੋਧ ਕਰਾ ਲਈ ਅਗਲਿਆਂ ਨੇ। ਆ ਸਾਰੀਆਂ ਜ਼ਮੀਨਾਂ ਜਿੰਨੀਆਂ ਅਕਵਾਇਰ ਹੋ ਰਹੀਆਂ ਨੇ, ਜਿੰਨੀਆਂ ਬਾਕੀ ਨੇ, ਤੇ ਉਹ ਪੰਗੇ ਹੀ ਖਤਮ ਕਰਤੇ। ਉਸੇ ਤਰੀਕੇ ਨਾਲ ਉਹ ਜਿਹੜੀ ਇੱਕ ਅੰਦਰ ਹਾਰਨ ਦੀ ਨਮੋਸ਼ੀ ਹੈ ਤੇ ਆਪਣੀ ਗੱਲ ਮਨਵਾਉਣ ਦੀ ਗੱਲ ਹੈ, ਤੁਹਾਡੇ ਇਹ ਯਾਦ ਹੋਣਾ ਚਾਹੀਦਾ ਕਿ ਬੀਜੇਪੀ ਨੇ, ਜਨਸੰਘ ਨੇ, ਆਰਐਸਐਸ ਨੇ ਲਗਭਗ ਕਿੰਨਾ ਸਮਾਂ ਉਡੀਕ ਕੀਤੀ ਹੈ ਇਸ ਗੱਲ ਦੀ ਕਿ ਰਾਮ ਮੰਦਰ ਬਣਾਉਣਾ ਹੈ, ਤਿੰਨ ਸੌ ਸੱਤਰ ਖਤਮ ਕਰਨੀ ਹੈ, ਕਾਮਨ ਸਿਵਲ ਕੋਡ, ਪਰ ਉਹ ਆਪਣੀ ਧਾਰਾ ਤੇ ਕਾਇਮ ਰਹਿ ਕੇ ਉਧਰ ਨੂੰ ਚੱਲਦੇ ਰਹੇ। ਤਾਂ ਜਿਹੜੇ ਇਹ ਤਿੰਨੇ ਕਾਨੂੰਨ ਬਣਾਤੇ ਸੀ ਕਾਰਪੋਰੇਟ ਲਈ, ਜਿਹਦੇ ਚ ਅਡਾਨੀ ਤੇ ਅੰਬਾਨੀ ਦਾ ਸਵਾਲ ਹੈ, ਪਾਰਲੀਮੈਂਟ ਦੇ ਵਿੱਚ ਬਹਿਸ ਨਹੀਂ ਹੋਣ ਦੇਣੀ ਬੀਜੇਪੀ। ਅਡਾਨੀ ਦੇ ਮਾਮਲੇ ਤੇ ਐਲੀਗੇਸ਼ਨ ਤੇ ਪਰਚੇ ਦਰਜ ਅਮਰੀਕਾ ਦੀ ਇੱਕ ਅਦਾਲਤ ਚ ਹੋਏ ਨੇ ਦੋ ਹਜ਼ਾਰ ਕਰੋੜ ਤੋਂ ਵੱਧ ਦੇ ਜਿਹੜੇ ਹੇਰਾਫੇਰੀ ਦੇ, ਜਿਹੜੇ ਪੰਜ ਸਟੇਟਾਂ ਦੇ ਭਾਰਤ ਦੀਆਂ ਦੇ ਵਿੱਚ ਸੋਲਰ ਕੰਟਰੈਕਟ ਦਾ ਸਵਾਲ ਹੈ, ਲੋਕਾਂ ਨੂੰ ਮਹਿੰਗੀ ਬਿਜਲੀ ਮਿਲ ਰਹੀ ਹੈ। ਜਿਹੜੇ ਇਸ ਢੰਗ ਦੇ ਨਾਲ ਆਪਸ ਚ ਜੁੜ ਕੇ ਕੰਮ ਕਰ ਰਹੇ ਨੇ ਗਵਰਨਮੈਂਟ ਪਲੱਸ ਕਾਰਪੋਰੇਟ, ਤਾਂ ਇਹਦੇ ਤੇ ਬੇਹੱਦ ਗੰਭੀਰਤਾ ਨਾਲ ਸੋਚਣ ਦਾ ਸਵਾਲ ਹੈ। ਇਹਨੂੰ ਜਿਵੇਂ ਪਹਿਲੇ ਤਿੰਨੇ ਕਾਨੂੰਨਾਂ ਦੇ ਵਿੱਚ ਇੱਕ ਲੋਕਾਂ ਨੂੰ ਘਰ ਘਰ ਪਤਾ ਲੱਗ ਗਿਆ ਸੀ, ਉਸੇ ਢੰਗ ਨਾਲ ਘਰ ਘਰ ਪਤਾ ਲਾਉਣ ਦਾ ਸਵਾਲ ਹੈ। ਇਹ ਜ਼ਿੰਮੇਵਾਰੀ ਕਿਸਾਨ ਆਗੂਆਂ ਦੀ ਉਹ ਨਹੀਂ ਕੇਵਲ, ਇਹ ਲੇਖਕਾਂ ਦੀ, ਲਿਖਣ ਵਾਲਿਆਂ ਦੀ, ਬੋਲਣ ਵਾਲਿਆਂ ਦੀ, ਬੁੱਧੀਜੀਵੀਆਂ ਦੀ। ਸਿਆਸੀ ਪਾਰਟੀਆਂ ਕਾਹਦੇ ਵੋਟਾਂ ਲੈ ਕੇ ਗੱਦੀ ਤੇ ਬਿਰਾਜਮਾਨ ਹੁੰਦੀਆਂ ਨੇ ਜੇ ਉਹਨਾਂ ਨੇ ਇਹ ਕੰਮ ਵੀ ਨਹੀਂ ਕਰਨਾ, ਉਹਦੇ ਤੇ ਸੋਚਣਾ ਹੀ ਨਹੀਂ ਤੇ ਗੱਲ ਨਹੀਂ ਕਰਨੀ। ਇਸੇ ਕਰਕੇ ਇਹਦੇ ਤੇ ਇਮੀਡੀਏਟ ਕਿਸਾਨ ਅੰਦੋਲਨ ਦੀ ਏਕਤਾ, ਸੈਮੀਨਾਰਾਂ ਦੀ ਝੜੀ ਤੇ ਬਾਕੀ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਕਿਰਪਾ ਕਰਕੇ ਦਰਸ਼ਨ ਕਰੋ ਇਹ ਸਾਰੀ ਦਸਤਾਵੇਜ਼ ਦੇ, ਉਹਦੇ ਤੇ ਆਪੋ ਆਪਣੀ ਮੱਥਾ ਪੱਚੀ ਕਰੋ, ਤੇ ਮੱਥਾ ਪੱਚੀ ਹੋਏਗੀ ਤਾਂ ਉਸ ਤੋਂ ਬਾਅਦ ਜਦੋਂ ਸਮਝ ਆ ਜਾਏਗੀ ਤਾਂ ਇਹ ਸਾਰੀ ਪਾਲਿਸੀ ਜਿਹੜੀ ਬਣਨ ਜਾ ਰਹੀ ਹੈ, ਜਿਹਨੂੰ ਮਨਜ਼ੂਰੀ ਜਦੋਂ ਮਿਲ ਜਾਣੀ ਹੈ ਉਦੋਂ ਪਾਲਿਸੀਆਂ ਬਣ ਜਾਂਦੀਆਂ ਨੇ। ਤੇ ਬਣਨ ਤੋਂ ਪਹਿਲਾਂ ਹੀ ਜੇਕਰ ਚੱਜ ਨਾਲ ਵਿਰੋਧ ਹੋ ਜੇ ਤਾਂ ਆਪੋ ਆਪਣੀਆਂ ਸਟੇਟ ਗਵਰਨਮੈਂਟਾਂ ਨੂੰ ਵੀ ਪੁੱਛੋ ਕਿ ਉਹ ਕੀ ਕਰ ਰਹੀ ਹੈ। ਉਹਨਾਂ ਦੀ ਤਾਂ ਜਦੋਂ ਬਾਂਹ ਮਰੋੜੀ, ਜਿਵੇਂ ਉਹਨਾਂ ਨੇ ਏਪੀਐਮਸੀ ਐਕਟ ਲਾਗੂ ਕਰ ਅਮੈਂਡ ਕਰ ਲਏ, ਗਵਰਨਮੈਂਟ ਆਫ ਇੰਡੀਆ ਦੇ ਕਹੇ ਤੇ, ਇਹ ਵੀ ਕਰ ਲੈਣਗੇ। ਐਡੇ ਜੋਗੇ ਲੱਗ ਨਹੀਂ ਰਹੇ ਵੈਸੇ, ਪਰ ਇਹਦੇ ਤੇ ਆਲ ਪਾਰਟੀ ਮੀਟਿੰਗ ਵੀ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ, ਔਰ ਇਹ ਨਹੀਂ ਹੁੰਦੀ ਤਾਂ ਉਹ ਇੱਕ ਅਲੱਗ ਗੱਲ ਹੈ। ਪਰ ਇਹ ਹੈ, ਹੈ ਮਾਮਲਾ ਬਹੁਤ ਹੋਂਦ ਦੀ ਲੜਾਈ ਦਾ ਸਵਾਲ ਹੈ, ਉਹ ਹੈ ਜਿਹੀ ਹੈ, ਓਡਾ ਹੀ ਮਹੱਤਵਪੂਰਨ ਹੈ, ਉਦੋਂ ਇੱਕ ਰੱਤੀ ਵੀ ਘੱਟ ਨਹੀਂ ਹੈ ਜੇਕਰ ਜਿਹੜਾ ਪਹਿਲਾਂ ਲੱਗ ਰਿਹਾ ਸੀ। ਔਰ ਅੱਜ ਲਈ ਇੰਨਾ ਹੀ, ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।